ਸਾਰਾ ਜੀ ਪੈਸਿਆਂ ਦਾ ਮਾਮਲਾ ਸੀ, ਬਸ ਪੈਸੇ ਲੈਣੇ ਸੀ ਉਹਨਾਂ ਤੋਂ, ਕਸਟਮਰ ਸੀਗੇ ਤੇ ਉਹਨਾਂ ਨੇ ਪੈਸਿਆਂ ਪਿੱਛੇ ਉਹਨਾਂ ਨੇ ਲੜਾਈ ਪਾ ਲਈ। ਉਹਨਾਂ ਨੂੰ ਪੇਮੈਂਟ ਕਰਨ ਨੂੰ ਕਿਹਾ ਵੀ ਪੇਮੈਂਟ ਦੇ ਦਿਓ।
ਮੋਗਾ ਦੇ ਜਲੰਧਰ ਰੋਡ ਤੇ ਬਣੇ ਪ੍ਰੀ ਵੈਡਿੰਗ ਸ਼ੂਟ ਸਥਾਨ ਤੇ ਦੋ ਪੱਖਾਂ ਵਿੱਚ ਝੜਪ ਹੋ ਗਈ। ਪੈਸੇ ਦੀ ਲੈਣ ਦੇਣ ਨੂੰ ਲੈ ਕੇ ਇਹ ਤੋੜਫੋੜ ਕੀਤੀ ਗਈ। ਉੱਥੇ ਹੀ ਗੰਭੀਰ ਜ਼ਖਮੀਆਂ ਨੂੰ ਹਸਪੀਟਲ ਰੈਫਰ ਕੀਤਾ ਗਿਆ, ਜਿੱਥੇ ਕਿ ਇਲਾਜ ਦੌਰਾਨ ਮੌਤ ਹੋ ਗਈ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਬਿਜ਼ਨਸ ਪਾਰਟਨਰ ਰਮਨਦੀਪ ਕੌਰ ਨੇ ਕਿਹਾ ਕਿ ਉਹਨਾਂ ਦਾ ਪ੍ਰੀ ਵੈਡਿੰਗ ਸ਼ੂਟਿੰਗ ਦਾ ਕੰਮ ਹੈ ਅਤੇ ਜੋ ਗਾਹਕ ਹਨ ਉਹਨਾਂ ਪਾਸ ਪ੍ਰੀ ਵੈਡਿੰਗ ਦੇ ਲਈ ਆਏ ਸੀ ਤੇ ਉਹਨਾਂ ਨੇ ਉਸਦੇ ਪਾਰਟਨਰ ਹਰਵਿੰਦਰ ਦੇ ਨਾਲ ਪੈਸੇ ਦੇ ਲੈਣ ਦੇਣ ਦੇ ਕਾਰਨ ਕਹਾ ਸੁਣੀ ਹੋ ਗਈ, ਜਿਸ ਦੇ ਚਲਦੇ ਕਿ ਗ੍ਰਾਹਕ ਉੱਥੋਂ ਚਲੇ ਗਏ ਤੇ ਅਗਲੇ ਦਿਨ ਗ੍ਰਾਹਕ ਆਪਣੇ ਨਾਲ 15 ਤੋਂ 20 ਸਾਥੀਆਂ ਨੂੰ ਪ੍ਰੀ ਵੈਡਿੰਗ ਸੈੱਟ ਤੇ ਲੈ ਆਏ ਅਤੇ ਤੋੜ-ਫੋੜ ਸ਼ੁਰੂ ਕਰ ਦਿੱਤੀ ਤੇ ਹਰਵਿੰਦਰ ਸਿੰਘ ਨੂੰ ਗੰਭੀਰ ਜ਼ਖਮੀ ਕਰ ਦਿੱਤਾ, ਜਿਸ ਦੀ ਕਿ ਇਲਾਜ ਦੇ ਦੌਰਾਨ ਮੌਤ ਹੋ ਗਈ। ਉੱਥੇ ਮੌਕੇ ਤੇ ਪੁੱਜੀ ਪੁਲਿਸ ਨੇ ਮ੍ਰਿਤਕ ਹਰਵਿੰਦਰ ਸਿੰਘ ਦੀ ਪਤਨੀ ਦੇ ਬਿਆਨਾਂ ਤੇ ਮਾਮਲਾ ਦਰਜ ਕਰ ਲਿਆ ਹੈ ਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਰਮਨਦੀਪ।
ਕੀ ਹੋਇਆ ਕੀ ਸੀਗਾ ਐਕਚੁਅਲੀ ਉੱਥੇ? ਕੀ ਮਾਮਲਾ ਸੀ ਸਾਰਾ ਜੀ?
ਸਾਰਾ ਜੀ ਪੈਸਿਆਂ ਦਾ ਮਾਮਲਾ ਸੀ, ਬਸ ਪੈਸੇ ਲੈਣੇ ਸੀ ਉਹਨਾਂ ਤੋਂ, ਕਸਟਮਰ ਸੀਗੇ ਤੇ ਉਹਨਾਂ ਨੇ ਪੈਸਿਆਂ ਪਿੱਛੇ ਉਹਨਾਂ ਨੇ ਲੜਾਈ ਪਾ ਲਈ। ਉਹਨਾਂ ਨੂੰ ਪੇਮੈਂਟ ਕਰਨ ਨੂੰ ਕਿਹਾ ਵੀ ਪੇਮੈਂਟ ਦੇ ਦਿਓ ਤੇ ਉਹਨਾਂ ਨੇ ਉਸੇ ਚੀਜ਼ ਪਿੱਛੇ ਗਾਲੀ ਗਲੋਚ, ਨਸ਼ੇ ਦੇ ਨਾਲ ਟੁੰਨ ਸੀ ਜੀ ਉਹ, ਤੇ ਉਹਨਾਂ ਨੇ ਇੰਨੇ ਦੇ ਵਿੱਚ ਹੀ ਹੱਥੋਂ ਪਾਈ ਕਰਨ ਲੱਗ ਗਏ। ਫਿਰ ਉਸ ਟਾਈਮ ਚਲੇ ਗਏ, ਮਤਲਬ ਇਹਨਾਂ ਦੀ ਬਹੁਤ ਬਹਿਸ ਹੋਈ ਆਪਸ ਵਿੱਚ, ਹੱਥੋਂ ਪਾਈ ਵੀ ਹੋਏ ਤੇ ਇਹਨਾਂ ਨੇ ਉਹਨਾਂ ਦੀ ਗੱਡੀ 'ਤੇ ਵੀ ਵੱਜੀ ਉਸ ਦਿਨ। ਤੇ ਦੂਜੇ ਦਿਨ ਆ ਕੇ ਉਹਨਾਂ ਨੇ ਰਾਤ ਨੂੰ 1:30 ਵਜੇ ਦਾ ਟਾਈਮ ਸੀ, ਉਹਨਾਂ ਨੇ ਆ ਕੇ ਹਰਵਿੰਦਰ ਸਿੰਘ ਜੀ ਨੂੰ ਸੱਟ ਲਿਆ। ਇਹਨਾਂ ਦੇ ਬਹੁਤ ਜ਼ਿਆਦਾ ਮਾਰੀਆਂ। ਇਹ ਇਕੱਲੇ ਸੀ ਬਿਲਕੁਲ, ਉਹ 20-25 ਜਾਣੇ ਸੀ।
ਫਿਰ ਦੁਬਾਰਾ ਆਏ ਸੀ ਰਾਤ ਨੂੰ?
ਹਾਂਜੀ, ਦੂਜੇ ਦਿਨ ਆਈ ਮਤਲਬ।
ਦੂਸਰੇ ਦਿਨ ਰਾਤ?
ਹਾਂਜੀ।
ਤੇ ਡੈਥ ਕਿਹਨਾਂ ਦੀ ਹੋਈ ਹੈ?
ਹਰਵਿੰਦਰ ਸਿੰਘ ਜੀ।
ਕੌਣ ਹੈ ਤੁਹਾਡੇ?
ਜੀ ਮੇਰੇ ਨਾਲ ਪਾਰਟਨਰ ਸੀ ਉੱਥੇ, ਅਸੀਂ ਦੋਨੇ ਕੰਮ ਕਰਦੇ ਸੀ।
ਕਾਹਦੇ ਪੈਸੇ ਲੈਣੇ ਸੀ ਉਹਨਾਂ ਨੇ? ਲੈਣ ਦੇਣ ਜਿਹੜੀ ਹੋਈ ਹੈ?
ਰੋਟੀ ਰੋਟੀ ਦੇ, ਰੋਟੀ ਦੇ ਜੀ।
ਹਾਂਜੀ।
ਆਪਣੇ ਜੀ back side pre wedding shooting ਵੀ ਆ ਤੇ ਰੋਟੀ ਪਾਣੀ ਦਾ ਢਾਬਾ ਆ।
ਓਕੇ। ਅੱਛਾ ਜੀ।
ਬਾਕੀ ਰੂਮ ਵਗੈਰਾ।
ਤੇ ਪਹਿਲਾਂ ਵੀ ਕਦੇ ਆਏ ਆ ਉਹ ਕਿ ਐਜ ਏ ਕਸਟਮਰ ਪਹਿਲਾਂ ਵੀ ਆਏ ਆ ਕਦੇ ਤੁਹਾਡੇ?
ਹਾਂਜੀ, ਪਹਿਲਾਂ ਵੀ ਆਉਂਦੇ ਰਹੇ ਨੇ।
ਪਹਿਲੇ ਵੀ ਆਉਂਦੇ ਰਹੇ ਨੇ।
ਹਾਂਜੀ।
ਕਿੰਨੇ ਪੈਸਿਆਂ ਦਾ ਰੌਲਾ ਸੀ?
ਪਤਾ ਨਹੀਂ ਕੁਛ ਜੀ 1000 1500 ਬਸ ਇੰਨੇ ਹੋਣੇ।
ਓਕੇ, ਤੇ ਤੋੜ ਫੋੜ ਵੀ ਹੋਈ ਹੈ?
ਹਾਂਜੀ, ਤੋੜ ਫੋੜ ਵੀ ਹੋਈ।
ਕੀ ਕੀ ਨੁਕਸਾਨ ਕਰਕੇ ਗਏ?
ਗੱਡੀ ਤੋੜ ਗਏ ਜੀ, ਪੂਰਾ ਸਮਾਨ, ਪ੍ਰੀ ਵੈਡਿੰਗ ਲੋਕੇਸ਼ਨ ਦਾ ਸਾਰਾ ਸਮਾਨ ਤੋੜ ਗਏ ਤੇ ਹੋਟਲ ਦੇ ਸਾਰੇ ਸ਼ੀਸ਼ੇ ਵਗੈਰਾ ਕੁਛ ਨਹੀਂ ਛੱਡਿਆ ਉਹਨਾਂ ਨੇ, ਕਾਊਂਟਰ ਵਗੈਰਾ ਸਭ ਤੋੜ ਗਏ।
ਅੱਛਾ ਜੀ। ਓਕੇ। ਕਿੰਨੇ ਕੁ ਜਾਣੇ ਸੀ ਉਹ?
ਤਕਰੀਬਨ ਹੈਗੇ ਸੀ 12 13, ਇੰਨੇ ਕੁ ਹੋਣੇ ਆ। ਹਾਂਜੀ।
ਤੇ
ਕੀ ਮੰਗ ਕਰਦੇ ਹੋ?
ਸਜ਼ਾ ਮਿਲਣੀ ਚਾਹੀਦੀ ਹੈ ਜੀ ਉਹਨਾਂ ਨੂੰ।
ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਸਖਤ ਤੋਂ ਸਖਤ। ਹਾਂਜੀ, FIR ਕਰਵਾਈ ਹੋਈ ਆ।
ਹਾਂਜੀ।
ਦੋ ਬੰਦੇ ਸ਼ਾਇਦ ਚੱਕੇ ਗਏ ਨੇ।
ਕਿੱਥੋਂ ਦੇ ਲੱਗ ਰਹੇ ਬੰਦੇ ਤੁਹਾਨੂੰ?
ਇਹ ਜੀ ਰੂਮੀ ਦੇ ਨੇ।
ਕੋਈ ਪੁਰਾਣੀ ਰੰਜਿਸ਼ ਵੀ ਹੈ ਕੋਈ ਲੱਗਦੀ?
ਨਹੀਂ ਜੀ।
ਜਿਹੜੀ ਜਿੱਥੇ ਸ਼ੂਟਿੰਗ, ਪ੍ਰੀ ਵੈਡਿੰਗ ਸ਼ੂਟਿੰਗ ਹੁੰਦੀ, ਉਹ ਤੁਹਾਡੀ ਆਪਦੀ ਪ੍ਰਾਪਰਟੀ ਹੈ?
ਪੁਰਾਣੀ ਕੋਈ ਰੰਜਿਸ਼ ਨਹੀਂ ਜੀ, ਉਹ ਅਸੀਂ ਰੈਂਟ 'ਤੇ ਲਿਆ ਹੋਇਆ।
ਰੈਂਟ 'ਤੇ ਲਿਆ?
ਹਾਂਜੀ।
ਇਹ ਇੱਕ ਜਿਹੜਾ ਵਿਆਹਾਂ ਦੀ ਪ੍ਰੀ ਫੋਟੋਗ੍ਰਾਫੀ ਹੁੰਦੀ ਹੈ ਨਾ ਜੀ, ਉਹ ਇੱਥੇ ਹੁੰਦੀ ਹੈ। ਡੈਸਟੀਨੇਸ਼ਨ ਬਣਾਇਆ ਹੋਇਆ, ਪੁਰਾਣੇ ਘਰ ਬਣਾਏ ਹੋਏ ਆ ਮਿੱਟੀ ਦੇ। ਇਸ ਦਾ ਜਿਹੜਾ ਮਾਲਕ ਸੀ, ਜਿਹਨੇ ਕਿਰਾਏ ਤੇ ਲਿਆ ਸੀ, ਰਵਿੰਦਰ, ਅੱਜ ਰੁੱਕਾ ਮਿਲਿਆ ਫਰੀਦਕੋਟ ਤੋਂ ਤਕਰੀਬਨ 11:52 ਕੁ ਮਿੰਟ ਤੇ ਵੀ ਉਸ ਲੜਕੇ ਦੀ ਡੈਥ ਹੋ ਗਈ ਆ। 2-3 ਦਿਨ ਪਹਿਲਾਂ ਇੱਥੇ ਝਗੜਾ ਹੋਇਆ ਸੀ। ਉਹਦੀ ਵਾਈਫ ਦੀ ਸਟੇਟਮੈਂਟ ਲੈ ਕੇ ਤੇ ਫਰਦਰ ਕਾਰਵਾਈ ਅਸੀਂ ਕਰ ਰਹੇ ਹਾਂ।
ਤੇ ਕੀ ਪਤਾ ਲੱਗਾ ਜੀ ਕੌਣ ਲੋਕ ਸੀ, ਕਿੰਨੇ ਜਣੇ ਆਏ ਸੀ?
ਨਹੀਂ ਜੀ, ਹਾਲੇ ਕੁਝ ਨਹੀਂ ਦੱਸ ਸਕਦੇ।
ਕਾਰਨ ਕੁਝ ਪਤਾ ਲੱਗਾ ਜੀ, ਕੀ ਕਾਰਨ ਜੀ?
ਉਹ ਦੱਸਦੇ ਆ ਜੀ, ਪੈਸੇ ਦੇ ਲੈਣ ਦੇਣ ਨੂੰ ਲੈ ਕੇ, ਕਿਰਾਏ ਨੂੰ ਫੋਟੋਗ੍ਰਾਫੀ ਜਦੋਂ ਕਰਨ ਆਏ ਸੀ ਇੱਥੇ ਤਾਂ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਕੁਝ ਝਗੜਾ ਹੋਇਆ, ਉਹਦੇ ਕਰਕੇ ਝਗੜਾ ਹੋਇਆ।
ਉਹ ਕਿੱਥੋਂ ਦੇ ਸੀਗੇ ਬੰਦੇ, ਕੋਈ ਵੈਰੀਫਾਈ ਹੋਇਆ ਸਰ ਕਿੱਥੋਂ?
ਜਗਰਾਉਂ ਸਾਈਡ ਤੇ ਦੱਸ ਰਹੇ, ਹਾਲੇ ਫਰਦਰ ਜ਼ਿਆਦਾ ਡਿਟੇਲ ਨਹੀਂ ਪਤਾ।
ਨੁਕਸਾਨ ਕਿੰਨਾ ਸਰ? ਕਾਫੀ ਕਹਿੰਦੇ ਤੋੜ ਭੰਨ।
ਤੋੜਪਨ ਕੀਤੀ ਹੈ ਜੀ, ਤੋੜਪਨ ਕੀਤੀ ਹੈ, ਉਹਦੇ ਸੱਟਾਂ ਵੱਜੀਆਂ ਸੀ ਸ਼ਾਰਪ ਐਜ ਨਾਲ। ਦੇਖਦੇ ਹਾਂ ਜੀ, ਬਾਕੀ ਸਟੇਟਮੈਂਟ ਤੇ ਮੈਡੀਕਲ ਦੇਖ ਕੇ ਜੋ ਬਣੂਗੀ ਕਾਰਵਾਈ ਕਰਾਂਗੇ। Thank you.